ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸ਼ਰਨਜੀਤ ਸਿੰਘ ਹੈ।
ਕੀ ਮਸਲਾ ਹੈ ਜੀ?
ਤੇ ਮਸਲਾ ਇਹ ਤਾਂ ਜੀ, ਮੈਂ ਬਾਜ਼ਾਰ 'ਚ ਆਇਆ ਤਾਂ ਆਪਣੇ ਬੱਚਿਆਂ ਨੂੰ ਉਰੇ ਸਮਾਨ ਦਵਾਉਣ ਆਇਆ ਤਾਂ, ਨਾਲ ਮੇਰੇ ਬੇਟਾ ਤਾਂ, ਤੇ ਮੈਂ ਗੱਡੀ ਉੱਥੇ ਖੜਾ ਕੇ ਉਰੇ ਗੱਡੀ ਮੋੜਨੀ, ਉਰੇ ਪਹਿਲੀ ਰਸ਼ ਬਹੁਤ ਹੋਇਆ ਵਾ ਤਾਂ ਮੈਂ ਗੱਡੀ ਘੁਮਾ ਕੇ ਪਿੱਛੇ ਨੂੰ ਲੈ ਕੇ ਚਲੇ ਗਿਆ। ਗੱਡੀ ਰਾਸ਼ਨ ਵਾਲੀ ਦੁਕਾਨ ਤੇ ਖੜਾ ਕੇ ਮੈਂ ਚਲੋ ਕੋਈ ਆਪਣੀ ਲੜਾਈ ਹੁੰਦੀ ਹੈ ਵੀ ਆਪਣਾ ਹੀ ਬੰਦਾ ਹੁੰਦਾ ਵੀ ਜਾ ਕੇ ਦੇਖਾਂ ਵੀ ਕਿਆ ਮਸਲਾ ਹੈ। ਜਦ ਉਰੇ ਆ ਕੇ ਮੈਂ ਦੇਖਿਆ, ਸਾਡੀਆਂ ਹੀ, ਅਹ, ਰਿਸ਼ਤੇਦਾਰ, ਚਲੋ ਸਾਡੀਆਂ ਭੈਣਾਂ, ਪਬਲਿਕ ਦੀਆਂ ਭੈਣਾਂ, ਸਾਰੇ ਰਿਸ਼ਤੇਦਾਰ ਆ ਰਹੇ ਆ ਸਾਡੇ ਜੀ, ਉਹ ਸਾਡੀਆਂ ਨੂੰਹਾਂ ਨੇ, ਉਹਨਾਂ ਨੇ ਉਹ ਕਿਸੇ ਬੰਦੇ ਨੇ ਕਿਸੇ ਹਮਲਾ ਕਰਿਆ ਜੀ। ਮੈਂ ਉਹਨਾਂ ਦੇ ਬ- ਪਾਣੀ ਪੂਣੀ ਪਿਲਾਉਣ ਲੱਗਿਆ ਕੁੜੀਆਂ ਨੂੰ, ਉਧਰੋਂ ਭੱਜ ਕੇ ਫੇਰ ਦੁਬਾਰਾ ਇੱਕ ਵਰਕਸ਼ਾਪ ਆ, ਕਹਿੰਦੇ ਉਧਰ ਵੜ ਗਏ ਜੀ, ਨਾਲ ਹਿੰਦੁਸਤਾਨੀਆਂ ਦੀ ਵਰਕਸ਼ਾਪ ਵੱਜਦੀ ਆ, ਤੇ ਉੱਥੋਂ ਆ ਕੇ ਉਹ ਆਹ ਦੋ ਰਾੜਾਂ ਲੈ ਕੇ ਆਏ ਆ, ਇੱਕ ਅਸਲਾ ਲੈ ਕੇ ਆਏ, ਚਾਰ ਬੰਦੇ ਆਏ ਜੀ। ਬੰਦੇ ਮੈਂ ਪਛਾਣ ਲੂੰਗਾ। ਉਹਨਾਂ ਨੇ ਹਮਲਾ ਕਰਿਆ, ਮੈਂ ਤਾਂ ਮੇਰਾ ਭਾਈ ਤਾਂ ਬੜਾ, ਉਹਨਾਂ ਪਰ ਸਿੱਧੇ ਹਮਲੇ ਕਰਿਆ। ਪਬਲਿਕ ਨੇ ਇੱਕ ਦੋ ਬੰਦਿਆਂ ਨੇ ਉੱਪਰ ਚੱਕ ਦਾ ਫਾਇਰ ਉੱਪਰ ਨੂੰ ਕਰਿਆ, ਮੇਰੇ ਪਰ ਨੂੰ ਹਮਲਾ ਕਰਿਆ।
ਕਿੰਨੇ ਫਾਇਰ ਹੋਏ ਜੀ?
ਫਾਇਰ ਦੋ ਹੋਏ ਜੀ।
ਕੋਈ ਰੰਜਿਸ਼ ਸੀ ਕੋਈ ਤੁਹਾਡੀ ਪੁਰਾਣੀ?
ਨਹੀਂ, ਕੋਈ ਰੰਜਿਸ਼ ਨਹੀਂ। ਸਾਡੇ ਉਰੇ ਬ- ਕਿਸੇ ਧੀ ਭੈਣ ਦੀ ਉਰੇ ਕਿਸੇ ਨਾਲ ਬੇਪਤੀ ਕਰਨਗੇ, ਅਸੀਂ ਤਾਂ ਉਹਨਾਂ ਦੇ ਨਾਲ ਖੜੇ ਹਾਂ ਜੀ। ਉਹ ਸਾਡੀਆਂ ਕੁੜੀਆਂ, ਸਾਡੀਆਂ ਧੀਆਂ ਨੇ।
ਤੇ ਕੁੜੀਆਂ ਨੂੰ ਕੁੱਟ ਰਹੇ, ਕੁੜੀਆਂ ਦੀ ਸਪੋਰਟ ਕਰ ਰਹੇ ਵੀ ਤੁਸੀਂ ਕਿਉਂ ਕੁੱਟ ਰਹੇ ਹੋ, ਇਹ ਕਹਿ ਰਹੇ
ਹਾਂ। ਹਾਂ।
ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਦੱਸਿਆ?
ਪੁ- ਪੁਲਿਸ ਪ੍ਰਸ਼ਾਸਨ ਜੀ, ਅਸੀਂ ਦੋ ਘੰਟੇ ਹੋ ਗਏ ਜੀ, ਦੋ ਘੰਟੇ ਬਾਅਦ ਪੁਲਿਸ ਆਈ ਹੈ ਜੀ।
ਫਿਰ ਉਹਨਾਂ ਨੂੰ ਘੇਰਿਆ, ਘੇਰੀਆਂ ਆਏ।
ਫਿਰ ਪੁਲਿਸ ਜਦ ਆਈ ਆ, ਬਾਅਦ ਚ ਘੰਟਾ ਸਾਨੂੰ ਉਹਨਾਂ ਨੂੰ ਐ ਕਹਿਣ ਤੋਂ ਲੱਗੇ ਵੀ ਇਹਨਾਂ ਨੂੰ ਬੰਦਿਆਂ ਨੂੰ ਬੁਲਾਓ, ਜਿਹੜੇ ਬੰਦੇ ਭਜਾਏ ਇਹਨਾਂ ਨੇ ਉਹਨਾਂ ਨੂੰ ਭਜਾਓ। ਪੁਲਿਸ ਉਹਨਾਂ ਨੂੰ ਸੇਵ ਕਰਨ ਲੱਗੀ, ਉਹਨਾਂ ਨੂੰ ਸਾਡੇ ਪਰੇ ਜ਼ੋਰ ਲਾਇਆ, ਪਰ ਹਜੇ ਤੱਕ ਬੰਦੇ ਨਹੀਂ ਫੜੇ ਗਏ।
ਬੰਦੇ ਕਿੱਥੇ ਫਿਰ ਫੜ ਲਏ?
ਬੰਦੇ ਹੋ ਗਏ।
ਬੰਦੇ- ਬੰਦੇ ਗੋਲੀਆਂ ਵਾਲੇ ਫਰਾਰ ਹੈ।
ਕੋਈ ਪਛਾਣ ਹੋਈ ਕਿਸੇ?
ਬੰਦੇ ਮੈਂ ਪਛਾਣ ਲੂੰਗਾ ਜੀ।
ਕਿੰਨੇ ਬੰਦੇ?
ਇੱਕ ਦਾ ਮੁੰਡਾ ਜੀ।
ਬੰਦੇ ਤਿੰਨ ਚਾਰ ਤੇ ਜੀ, ਇੱਕ ਇੱਕ ਨੇ ਇੱਕ ਨੇ ਰਾੜ ਫੜੀ, ਨੀਲੀ ਸ਼ਰਟ ਪਾਈ ਵੀ ਤੀ, ਇੱਕ ਨੇ ਰਿਵਾਲਵਰ ਤੀ, ਕੱਟਾ ਦਾ ਉਹਦੇ ਕੋਲ ਦੇਸੀ ਦਾ ਪਤਾ ਨਹੀਂ ਕਿਆ ਤਾ, ਸਿੱਧੀਆਂ ਗੋਲੀਆਂ ਚਲਾਈਆਂ ਉਹਨਾਂ ਨੇ।
ਦੱਸਦੇ ਕਿੱਥੇ ਦੇ ਆ, ਜਿੱਥੇ ਦੇ ਹੈ ਦੱਸ।
ਨਹੀਂ, ਬੰਦੇ ਦਾ ਹੁਣ ਮੈਂ ਪਛਾਣ ਲੂੰਗਾ ਜੀ, ਬੰਦੇ ਤਾਂ ਲੋਕਲ ਹੈ। ਮੇਰੀ ਕਿਹੜੇ ਉਹਨਾਂ ਨਾਲ ਕੋਈ ਰੰਜਿਸ਼ ਸੀ ਪੁਰਾਣੀ ਕੋਈ ਜਾਂ ਮੈਂ ਉਹ ਇਧਰੋਂ ਵਰਕਸ਼ਾਪ ਚੋਂ ਨਿਕਲੇ ਉਹਨਾਂ ਦੇ, ਉਹ ਪਹਿਲਾਂ ਉਰੇ ਤੇ ਝਗੜਾ ਕਰਕੇ ਚਲੇ ਗਏ। ਫਿਰ ਜਦ ਮੈਂ ਉਹਨਾਂ ਨੂੰ ਆਪਣੇ ਉਹਨਾਂ ਨੂੰ ਰਿਸ਼ਤੇਦਾਰੋਂ ਪਾਣੀ ਪੂਣੀ ਪਿਲਾਉਣ ਲੱਗਿਆ, ਉੱਠਣ ਚੱਲ ਜਾਣ ਲੱਗੇ ਸੀ, ਉਧਰੋਂ ਫਿਰ ਭੱਜੇ ਆਏ ਅਸਲਾ ਲੈ ਕੇ ਤੇ ਰਾੜਾਂ ਲੈ ਕੇ, ਦੁਬਾਰਾ ਮਾਰਨ ਲਈ, ਦੁਬਾਰਾ ਕੁੱਟਣ ਲਈ।
ਤੁਸੀਂ ਵੀ ਬਾਜ਼ਾਰ ਕੀ ਕਰਨ ਆਏ ਸੀ?
ਮੈਂ ਬੱਚਿਆਂ ਨੂੰ ਆਪਣੇ ਬਾਜ਼ਾਰ ਸਮਾਨ ਲੈਣ ਆਇਆ ਪਤਾ ਜੀ।
ਕਿੰਨੇ ਕੁ ਟਾਈਮ ਦੀ ਗੱਲ ਹੈ?
ਤਿੰਨ ਘੰਟੇ ਪਹਿਲਾਂ ਦੀ ਗੱਲ ਹੈ ਜੀ। ਹੁਣ ਟਾਈਮ ਦੇਖ ਲਓ ਕਿੰਨਾ ਹੋ ਗਿਆ। ਟਾਈਮ ਤਾਂ ਹੁਣ ਜਿੱਦਾਂ ਦਾ ਮੈਂ ਫੋਨ ਨਹੀਂ ਦੇਖਿਆ।
ਜੋ ਘੱਟ ਹੋਇਆ ਸਾਰੇ ਲੋਕ।
ਮੰਗ ਤਾਂ ਹੀ ਕਰਦੇ ਵੀ ਬੰਦਿਆਂ ਨੂੰ ਪੇਸ਼ ਕਰੋ ਜੀ। ਕੱਲ ਨੂੰ ਮੇਰੇ ਪਰ ਵੀ ਹਮਲਾ ਹੋ ਸਕਦਾ, ਉਹ ਬਦਮਾਸ਼ ਬੰਦੇ ਨੇ, ਕੱਲ ਨੂੰ ਮੈਨੂੰ ਗਾਲ ਦੇਣਗੇ, ਮੇਰੇ ਭਾਈ ਪਰ ਜਾਂ ਕਿਸੇ ਪਰ ਵੀ ਹਮਲਾ ਹੋ ਸਕਦਾ, ਤਾਂ ਉਹਦਾ ਜ਼ਿੰਮੇਵਾਰ ਕੋਈ ਵੀ ਹੋ ਸਕਦਾ ਜੀ।
ਕਿਸੇ ਦੀ ਧੀ ਭੈਣ ਨਾਲ ਹੋ ਸਕਦਾ।
ਮੇਰੀ ਤਾਂ ਦੁਕਾਨ ਹੈ ਜੀ ਹਾਰਡਵੇਅਰ ਦੀ।
ਠੀਕ ਹੈ ਜੀ। ਕਿੱਥੇ ਹੈ ਜੀ?
ਜੀਟੀ ਰੋਡ ਤੇ।
ਕੀ ਨਾਮ ਦੱਸਿਆ ਤੁਸੀਂ ਆਪਣਾ?
ਸ਼ਰਨਜੀਤ ਸਿੰਘ ਜੀ।
ਕੀ ਕਾਰਵਾਈ ਹੋਣੀ ਚਾਹੀਦੀ ਆ? ਕਤਲ ਦਾ ਕੀ ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਤਿਲਕਰਾਜ ਸੱਗੂ, ਪ੍ਰਧਾਨ ਟਰੱਕ ਬਾਡੀ ਬਿਲਡਰ ਐਸੋਸੀਏਸ਼ਨ ਸਰਹਿੰਦ ਜੀ।
ਕੀ ਮਸਲਾ ਹੋਇਆ ਜੀ?
ਇਹ ਮਸਲਾ ਜੀ, ਅੱਜ ਇੱਥੇ ਸ਼ਾਮ ਨੂੰ ਇੱਥੇ ਬੰਦੇ ਆਏ, ਦੋ ਕੁੜੀਆਂ ਜਾ ਰਹੀਆਂ ਸੀ ਬੇਟੀਆਂ, ਉਹਨਾਂ ਪਰ ਪਹਿਲਾਂ ਉਹਨਾਂ ਦੇ ਥੱਪੜ ਮਾਰੇ, ਫਿਰ ਉਹਨਾਂ ਨੂੰ ਘੜੀਸ ਕੇ ਮਾਰਿਆ, ਫਿਰ ਗੋਲੀ ਚਲਾਈ। ਪੰਜਾਬ ਦਾ ਇੰਨਾ ਬੇੜਾ ਗਰਕ ਹੋ ਰਿਹਾ ਹੈ। ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਕਹਿੰਦੀ ਕਹਿੰਦੀ ਹੈ ਵੀ ਇੱਥੇ ਬਹੁਤ ਜਾਣੀ ਕਿ ਸ਼ਾਂਤੀ ਹੈ। ਇਹ ਸ਼ਾਂਤੀ ਕਾਹਦੀ ਹੈ ਉਰੇ? ਸਰੇਆਮ ਗੋਲੀਆਂ ਚੱਲ ਰਹੀਆਂ, ਧੱਕਾ ਹੋ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ।
ਦੋ ਘੰਟੇ ਬਾਅਦ ਪੁਲਿਸ ਆਈ।
ਜਦ ਇੱਥੇ ਅਸੀਂ ਪੁਲਿਸ ਨੂੰ ਫੋਨ ਕਰਿਆ, ਤਿੰਨ ਘੰਟੇ ਬਾਅਦ ਪੁਲਿਸ ਆਈ ਹੈ। ਉਹ ਬੰਦੇ ਬਚਾ ਕੇ ਲੈ ਗਏ ਆ। ਜਾ ਕੇ ਕਦੀ ਉਹ ਇੱਥੇ ਪਹਿਲਾਂ ਗਵਾਂਢੀਆਂ ਦੇ ਲੁਕੇ, ਉੱਥੋਂ ਫੇਰ ਹਿੰਦੁਸਤਾਨੀਆਂ ਦੇ, ਹਿੰਦੁਸਤਾਨੀਆਂ ਤੋਂ ਕੱਢ ਕੇ ਫੇਰ ਲੈ ਗਏ। ਉਹ ਤੋਂ ਬਾਅਦ ਫੇਰ ਪੁਲਿਸ ਆਈ। ਹੁਣ ਫੇਰ ਕਹਿੰਦੇ ਬਿਆਨ ਦਿੰਨੇ ਆ, ਕੋਈ ਬਿਆਨ ਨਹੀਂ ਲੈ ਰਹੇ, ਕੋਈ ਕੁਛ ਨਹੀਂ ਕਰ ਰਹੇ। ਪੁਲਿਸ ਧੱਕਾ ਕਰ ਰਹੀ ਹੈ, ਪ੍ਰਸ਼ਾਸਨ ਇੰਨਾ ਧੱਕਾ ਕਰ ਰਿਹਾ ਹੈ, ਲੇਕਿਨ ਕੋਈ ਕਾਰਵਾਈ ਨਹੀਂ ਕਰ ਰਿਹਾ।
ਮਾਮਲਾ ਕੀ ਹੈ? ਮਾਮਲਾ ਕੀ, ਚੱਕਰ ਕੀ ਹੋਇਆ? ਗੋਲੀ ਕਿਉਂ ਚਲਾਈ ਹੈ?
ਗੋਲੀ ਇਹ ਪਤਾ ਨਹੀਂ ਜੀ ਕੀ ਕੋਈ ਰੰਜਿਸ਼ ਵੀ ਹੈ ਨਹੀਂ ਕੋਈ, ਜ਼ਿਆਦਾ ਕੋਈ ਪੁਰਾਣੀ ਰੰਜਿਸ਼ ਹੋਵੇ ਇਹਨਾਂ ਦੀ ਆਪਣੀ।
ਕੋਈ ਰੰਜਿਸ਼ ਹੈ?
ਬੰਦੇ ਪਛਾਣਨੇ ਆ, ਜਿਹਦੇ ਬੰਦੇ ਨੇ ਗੋਲੀ ਚਲਾਈ ਹੈ, ਜਿਹਦੇ ਪਰ ਉਹ ਬੰਦਾ ਪਛਾਣ ਰਿਹਾ ਬੰਦੇ।
ਤੁਸੀਂ ਮੌਕੇ ਤੇ ਇੱਥੇ ਪਹੁੰਚੇ ਸੀ ਕਿਵੇਂ?
ਨਹੀਂ, ਮੈਂ ਬਾਅਦ ਚ ਪਹੁੰਚਿਆ, ਮੈਂ ਬਾਅਦ ਚ ਪਹੁੰਚਿਆ।
ਅਰੇ ਅਜੀ ਸਾਹਿਬ,
ਸਿੰਘ ਆ ਜੀ, ਮੇਰਾ ਨਾਮ ਤਰਸੇਮ ਸਿੰਘ ਆ। ਮੈਂ ਮੇ ਮਾਮਲਾ ਜੀ, ਸਾਡੇ ਨਾਲ ਇੱਥੇ ਕੁੜੀਆਂ ਜਾ ਰਹੀ ਤੇ ਸੈਰ ਕਰਦੀਆਂ, ਉੱਥੇ ਤੋਂ ਦੋ ਮੁੰਡੇ ਨਿਕਲੇ ਕਾਰ ਚੋਂ, ਇੱਕ ਨੇ ਜਾ ਕੇ ਉਹਨੂੰ ਫੜ ਲਿਆ, ਫੜ ਕੇ ਥੱਪੜ ਥੁੱਪੜ ਮਾਰਿਆ ਜੀ।
ਕੀ ਮਾਮਲਾ ਆਇਆ ਜੀ?
ਮੈਂ ਬਾਅਦ ਚੋਂ ਆਇਆ, ਉੱਧਰੋਂ ਦੋ ਹਿੰਦੁਸਤਾਨੀਆਂ ਦੇ ਅੰਦਰੋਂ ਬੰਦੇ ਇੱਕ ਰਿਵਾਲਵਰ ਇੱਕ ਰਾੜ ਚੱਕ ਕੇ ਲਿਆਏ। ਉਹਨਾਂ ਨੇ ਜਦੋਂ ਮੈਂ ਆਇਆ ਮੇਰੇ ਕਿੰਨੇ ਨੂੰ ਉਹਨਾਂ ਨੇ ਰਿਵਾਲਵਰ ਦਾ ਫਾਇਰ ਕਰਿਆ, ਦੋ ਫਾਇਰ ਕੱਢੇ ਜੀ। ਦੋਵੇਂ ਫਾਇਰ ਬੰਦੇ ਨੇ ਭ- ਭਰਾ ਮੇਰੇ ਬੇਟੇ ਨੇ ਫੜ ਕੇ ਹੱਥ ਬਾਂਹ ਉੱਪਰ ਨੂੰ ਚੱਕਦੇ ਉੱਪਰ ਨੂੰ ਨਿਕਲ ਗਏ, ਨਹੀਂ ਤਾਂ ਉਹ ਸਿੱਧੇ ਮੇਰੇ ਹੀ ਲੱਗਣੇ ਤੇ ਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ ਤੁਹਾਡੀ?
ਪਰ ਕੋਈ ਪੁਰਾਣੀ ਰੰਜਿਸ਼ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਜੀ। ਇਹ ਬਦਮਾਸ਼ੀ ਕਰਦੇ ਨੇ ਬੰਦੇ ਉਰੇ, ਪਤਾ ਨਹੀਂ ਹੁਣ ਕੀ ਆ ਇਹਨਾਂ ਨੇ ਕਾ।
ਤੇ ਪੁਲਿਸ ਨੂੰ ਤੁਸੀਂ ਦੱਸਿਆ ਇਸ ਬਾਰੇ ਕੁਝ?
ਪੁਲਿਸ ਨੂੰ ਜੀ ਅਸੀਂ ਟੈਲੀਫੋਨ ਕਰਦੇ ਰਹੇ, ਪੁਲਿਸ ਤਿੰਨ ਘੰਟੇ ਬਾਅਦ ਆਈ। ਤਿੰਨ ਘੰਟੇ ਬਾਅਦ ਕ- ਥਾਣਾ ਨਾਲੇ ਜੀ ਨਾ ਸੌ ਨੰਬਰ ਤੇ ਵੀ ਕਰਿਆ ਜੀ, ਥਾਣੇ 'ਚ ਵੀ ਕਰਿਆ, ਕਿਸੇ ਨੇ ਸੁਣਵਾਈ ਨਹੀਂ ਕਰੀ।
ਆਹ ਤਾਂ ਥਾਣਾ ਪਿਆ ਕੋਲ ਨੇੜੇ।
ਉਹਨਾਂ ਦੇ ਮੁੰਡਿਆਂ ਨੂੰ ਬਿਠਾਇਆ ਕਾਰ 'ਚ, ਥਾਣੇ ਲੈ ਕੇ ਜੀ।
ਹੁਣ ਪੁਲਿਸ ਕੀ ਕਰ ਰਹੀ ਹੈ ਜੀ?
ਪੁਲਿਸ ਹੁਣ ਕੁਛ ਵੀ ਨਹੀਂ ਕਰ ਰਹੀ ਜੀ। ਕੁੜੀਆਂ ਨੂੰ ਕਹਿੰਦੇ ਜੀ ਤੁਸੀਂ ਬਿਆਨ ਦਿਓ, ਅਸੀਂ ਸਵੇਰੇ ਗੱਲ ਦੇਖਾਂਗੇ। ਇਹ ਕੋਈ ਇਹੀ ਜੀ ਕੋਈ ਕਾਰਵਾਈ ਨਹੀਂ ਹੋਈ ਇੱਥੇ, ਬਹੁਤ ਘੱਟ ਹੋਇਆ ਜੀ। ਸਾਰੀ ਪਬਲਿਕ ਕਹਿ ਕੇ ਕਹਿ ਰਹੀ ਆ ਵੀ ਸਾਰਿਆਂ ਨੂੰ ਬਰਾਬਰ ਆ ਜੀ, ਧੀਆਂ ਭੈਣਾਂ ਨਿਕਲਣੀਆਂ ਘਰੋਂ ਬਾਹਰ ਹੋਈਆਂ ਵੀ ਆ ਜੀ, ਇਹਨਾਂ ਦੇ ਨੱਥ ਪਾਈ ਜਾਵੇ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਜਿਹੜੇ ਧਰਨਾ ਦੇ ਰਹੇ ਤੇ ਜਿਹੜੇ ਬੰਦੇ ਦੇ ਕਿਹਦੇ ਨਾਂ ਦੇ ਧਰਨਾ ਦੇ ਰਹੇ, ਆਮ ਆਦਮੀ?
ਠੀਕ ਹੈ ਜੀ। ਬੜੀ ਲੋੜੀ ਨਹੀਂ, ਬੜੀ ਰੋੜੀ ਰੋੜੀ ਕਰੀ।
ਕੀ ਨਾਮ ਤੁਹਾਡਾ ਜੀ?
ਜੋਤੀ ਹੈ ਮੇਰਾ ਨਾਮ।
ਕੀ ਮਾਮਲਾ ਜੀ?
ਅਹ ਅਸੀਂ ਨਾ ਲੰਘੇ ਜਾ ਰਹੇ ਸੀਗੇ ਬਾਜ਼ਾਰ ਚੋਂ ਤੇ ਮੇਰੀ ਭੈਣ ਨਾਲ ਸੀ, ਅਸੀਂ ਦੋਵੇਂ ਭੈਣਾਂ ਜਾ ਰਹੀਆਂ ਸੀਗੀਆਂ। ਮੁੰਡੇ ਖੜੇ ਸੀਗੇ ਉੱਥੇ, ਗੱਡੀ ਬੰਦ ਸੀਗੀ ਉਹਨਾਂ ਦੀ, ਖੜੇ ਸੀਗੇ ਤੇ ਡਰਾਈਵਰ ਸੀਟ ਤੇ ਇੱਕ ਮੁੰਡਾ ਬੈਠਾ ਸੀ, ਇੱਕ ਦੂਜੀ ਸਾਈਡ ਤੇ ਬੈਠਾ ਸੀਗਾ। ਮੁੰਡੇ ਨੇ ਸਾਨੂੰ ਦੇਖ ਕੇ ਬਾਰ-ਬਾਰ ਹਾਰਨ ਵਜਾ ਰਿਹਾ ਸੀ ਤੇ ਗਲਤ ਇਰਾਦੇ ਨਾਲ ਮੈਨੂੰ ਐਵੇਂ ਦੇਖ ਰਿਹਾ ਸੀਗਾ, ਗੱਲਾਂ ਕਰ ਰਿਹਾ ਸੀਗਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਹਾਂਜੀ ਵੀਰੇ ਦੱਸੋ। ਮੁੰਡਾ ਗੱਡੀ ਅਹ, ਅਹ, ਗੱਡੀ ਦੀ ਉਹ ਖੋਲ ਕੇ, ਤਾਕੀ ਖੋਲ ਕੇ ਬਾਹਰ ਆਇਆ ਤੇ ਉਹਨੇ ਮੈਨੂੰ ਗਲੇ ਤੋਂ ਫੜਿਆ। ਫਿਰ ਮੈਨੇ ਉਹਦੇ ਉਹਨੇ ਮੇਰੇ ਥੱਪੜ ਮਾਰੇ। ਮੇਰੀ ਭੈਣ ਛੁਡਾ ਰਹੀ ਸੀ, ਉਹਨੇ ਮੇਰੀ ਭੈਣ ਨਾਲ ਵੀ ਗਲਤ ਹਰਕਤ ਕੀਤੀ ਤੇ ਮੈਨੂੰ ਨੀਚੇ ਸੁੱਟਿਆ, ਫਿਰ ਮੇਰੀ ਭੈਣ ਨੂੰ ਮਾਰਿਆ। ਦਸ ਪੰਦਰਾਂ ਮਿੰਟ ਹੋਏ ਸਾਨੂੰ ਐਵੇਂ ਮਾਰਦਾ ਰਿਹਾ ਏ। ਤੇ ਉਸ ਤੋਂ ਬਾਅਦ ਨਾਲ ਇੱਕ ਸਰਦਾਰ ਵੀਰਾ ਸੀਗਾ, ਉਹਨਾਂ ਨੇ ਸਾਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਉਹਦੇ ਵੀ ਮਾਰੇ। ਉਸ ਤੋਂ ਬਾਅਦ ਫਿਰ ਸਾਰੇ ਇਕੱਠੇ ਹੋਏ, ਸਾਰੇ ਇਕੱਠੇ ਹੋ ਕੇ ਸਭ ਨੇ ਸਾਡੀ ਸਪੋਰਟ ਕੀਤੀ ਵੀ ਕੁੜੀਆਂ ਨੂੰ ਸ਼ਰੇਆਮ ਮਾਰ ਰਿਹਾ ਏ। ਤੇ ਫੈਮਿਲੀ ਸਾਡੇ ਇੱਕ ਚਾਚਾ ਸਹੁਰਾ ਸੀਗਾ, ਉਹ ਆਇਆ ਸੀ ਹੈਲਪ ਕਰਨ ਵੀ ਕੀ ਹੋਇਆ ਦੱਸੋ ਕੁੜੀਓ, ਵੀ ਇੱਦਾਂ ਦਾ ਅਸੀਂ ਗੱਲ ਦੱਸੀ ਤੇ ਉਹਨਾਂ ਨੇ ਉਹਨਾਂ ਦੀ ਵੀ ਪੱਗ ਲਾਹੀ, ਦੇਖ ਲਓ ਸ਼ਰੇਆਮ ਸਾਰੇ ਭੀੜ ਦੇ ਵਿੱਚ। ਤੇ ਸਾਰੇ ਮਤਲਬ ਪੂਰੇ ਸਰਹਿੰਦ ਨੇ ਸਭ ਨੇ ਸਪੋਰਟ ਕੀਤੀ ਸੀ ਸਾਡੀ ਵੀ ਇੱਦਾਂ ਦਾ ਕਰਕੇ ਕੁੜੀਆਂ ਨੂੰ ਕਿਉਂ ਮਾਰਿਆ ਗਿਆ ਏ। ਇਹ ਗੱਲ ਸੀ।
ਤੇ ਕੋਈ ਕੋਈ ਰੰਜਿਸ਼ ਵਗੈਰਾ ਸੀ? ਤੁਸੀਂ ਜਾਣਦੇ ਸੀ ਪਹਿਲਾਂ ਉਹਨਾਂ ਨੂੰ ਕੋਈ?
ਅਹ ਮੈਂ ਦੇਖਿਆ ਤਾਂ ਹੈਗਾ ਹੀ ਆ ਉਹਨੂੰ, ਸ਼ਾਇਦ ਉਹ ਕਾਫੀ ਦਿਨਾਂ ਤੋਂ ਮੇਰਾ ਪਿੱਛਾ ਪੁੱਛਾ ਵੀ ਕਰ ਰਿਹਾ ਸੀਗਾ। ਪਤਾ ਨਹੀਂ ਹੈਗਾ ਵੀ ਕਿੱਥੋਂ ਦਾ, ਕਿਵੇਂ ਹੈ, ਕਿਵੇਂ ਨਹੀਂ। ਸ਼ਕਲ ਪਛਾਣ ਆਈ ਮੈਨੂੰ, ਹੋਰ ਕੁਝ ਨਹੀਂ ਪਛਾਣ ਹੈਗੀ, ਪਤਾ ਨਹੀਂ ਕਿੱਥੋਂ ਦਾ ਹੀ ਉਹ।
ਕੋਈ ਗੋਲੀ ਵਗੈਰਾ ਵੀ ਫਿਰ ਉਹਨਾਂ ਨੇ ਕੋਈ ਚਲਾਈ?
ਹਾਂਜੀ ਹਾਂਜੀ ਗੋਲੀ ਦੇ ਫਾਇਰ ਕੀਤੇ ਨੇ ਉਹਨਾਂ ਨੇ, ਧਮਕੀਆਂ ਦਿੱਤੀਆਂ ਨੇ, ਹਥਿਆਰ ਲੈ ਕੇ ਆਏ। ਇੱਕ ਹੱਥ 'ਚ ਉਹਨਾਂ ਨੇ ਕੜਾ ਪਾਇਆ ਹੋਇਆ ਸੀਗਾ, ਕੰਡਿਆਂ ਵਾਲਾ ਕੜਾ, ਮੇਰੇ ਫੇਸ ਤੇ ਮਾਰਨ ਲੱਗਿਆ ਸੀਗਾ ਪਰ ਮਾਰ ਨਹੀਂ ਹੋਇਆ ਜੀ। ਪਿੱਛੋਂ ਇੱਕ ਮੁੰਡੇ ਨੇ ਧੱਕਾ ਮਾਰਿਆ ਤੇ ਮੇਰੇ ਛਾਤੀ 'ਚ, ਬੱਖੀ 'ਚ ਲੱਤਾਂ ਮਾਰੀਆਂ, ਕਾਫੀ ਕੁੱਟਿਆ ਉਹਨਾਂ ਨੇ ਮੈਨੂੰ।
ਕਿੰਨੇ ਬੰਦੇ ਸੀ ਟੋਟਲ, ਪਤਾ ਲੱਗਾ?
ਉਹ ਪੰਜ ਛੇ ਬੰਦੇ ਸੀਗੇ ਸ਼ਾਇਦ ਹੀ। ਤੇ ਪਤਾ ਨਹੀਂ, ਉਹ ਸ਼ਾਇਦ ਆਪਣੇ ਘਰ ਤੋਂ ਹਥਿਆਰ ਲੈ ਕੇ ਆਏ ਸੀ, ਪਤਾ ਨਹੀਂ ਕਿੱਥੋਂ ਹੀ, ਲੋਕਲ ਹੀ ਨੇ ਸ਼ਾਇਦ ਹੀ ਉਹ।
ਤੇ ਹਥਿਆਰ ਕਿੱਥੋਂ ਲੈ ਕੇ ਆਏ ਸੀ ਉਹ, ਤੁਸੀਂ ਕਹਿ ਰਹੇ ਹੋ? ਨੇੜੇ ਘਰ ਸੀ ਉਹਨਾਂ ਦਾ? ਕੀ ਮੰਗ ਕਰਦੇ, ਮੰਗ ਕੀ ਕਰਦੇ?
ਮੰਗ ਕੁਛ ਨਹੀਂ, ਮੇਰਾ ਬੱਚਾ ਹੀ ਛੋਟਾ ਜਿਹਾ, ਵੀ ਕੱਲ ਨੂੰ ਕੁਛ ਵੀ ਕਰ ਸਕਦੇ ਆ, ਅੱਜ ਉਹ ਫਾਇਰ ਚਲਾ ਸਕਦੇ ਨੇ, ਕੱਲ ਨੂੰ ਕੁਛ ਵੀ ਕਰ ਸਕਦੇ ਆ। ਇੰਨੀ ਭੀੜ ਦੇ ਵਿੱਚ ਉਹਨਾਂ ਨੇ ਫਾਇਰ ਚਲਾਈ ਹੈ। ਵੀ ਮੈਂ ਬਿਲਕੁਲ ਇਕੱਲੀ ਰਹਿੰਦੀ ਹਾਂ ਫੈਮਿਲੀ 'ਚ, ਹਸਬੈਂਡ ਇੱਥੇ ਹੈ ਨੀਗੇ। ਵੀ ਕੱਲ ਨੂੰ ਮੈਂ ਇੱਥੇ ਬਾਜ਼ਾਰ 'ਚ ਕਿਤੇ ਨਿਕਲਾਂ, ਵੀ ਕੱਲ ਨੂੰ ਮੈਨੂੰ ਕੁਛ ਕਰਨ ਨਾ, ਮੇਰੇ ਬੱਚੇ ਨੂੰ ਕੁਛ ਕਰਨ ਨਾ, ਇਹ ਮੰਗ ਹੈ ਜੀ। ਵੀ ਉਹਨਾਂ ਨੂੰ ਫੜਿਆ ਜਾਵੇ, ਵੀ ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਅੰਦਰ ਕੀਤਾ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ? ਠੀਕ ਹੈ, ਠੀਕ ਹੈ। ਛੱਡ ਦੋ। ਕੀ ਨਾਮ ਹੈ ਜੀ? ਕੀ ਨਾਮ ਹੈ?
ਮੇਰਾ ਨਾਮ ਅਮਰਿੰਦਰ ਆ ਜੀ।
ਕੀ ਮਸਲਾ ਹੋਇਆ ਜੀ?
ਵੀਰ ਜੀ ਦੇਖੋ, ਮੈਂ ਮੇਰਾ ਜਿਹੜਾ ਜੂਸ ਵਾਲੀ ਜਸ ਬੂਟ ਹਾਊਸ ਦੇ ਸਾਹਮਣੇ ਜੂਸ ਵਾਲੀ ਰੇਹੜੀ ਖੜ੍ਹੀ ਹੁੰਦੀ ਹੈ, ਉੱਥੇ ਸਾਡਾ ਬਾਈਕ ਖੜ੍ਹਾ ਸੀਗਾ, ਠੀਕ ਹੈ। ਮੈਂ ਅਤੇ ਮੇਰਾ ਬ੍ਰਦਰ, ਮੇਰੇ ਬ੍ਰਦਰ ਦਾ ਬਾਈਕ ਸੀ, ਅਸੀਂ ਉਹ ਬਾਈਕ ਲੈਣ ਗਏ, ਠੀਕ ਹੈ ਨਾ। ਅਤੇ ਉਹ ਬਾਈਕ ਲੈਣ ਗਏ, ਜਦੋਂ ਅਸੀਂ ਉੱਥੇ ਤੋਂ ਦੋ ਲੇਡੀਜ਼ ਆ ਰਹੇ ਸੀ, ਮੈਂ ਬਾਈਕ ਵਾਲੇ ਨੂੰ, ਉਹਨੂੰ ਜੂਸ ਵਾਲੇ ਨੂੰ ਹਾਰਨ ਮਾਰਿਆ ਵੀ ਬਾਈਕ ਦੀ ਚਾਬੀ ਫੜਾ ਦੇ, ਠੀਕ ਹੈ। ਉਹ ਕੁੜੀਆਂ ਉੱਥੋਂ ਲੰਘ ਰਹੀਆਂ ਸੀਗੀਆਂ, ਠੀਕ ਹੈ ਨਾ। ਅਤੇ ਕੁੜੀਆਂ ਉੱਥੋਂ ਲੰਘ ਰਹੀਆਂ ਸੀਗੀਆਂ, ਮੈਂ ਜੂਸ ਵਾਲੇ ਨੂੰ ਹਾਰਨ ਮਾਰ ਕੇ ਬੁਲਾ ਰਿਹਾ ਵੀ ਭਾਈ ਚਾਬੀ ਦੇ ਦੇ ਬਾਈਕ ਦੀ, ਅਸੀਂ ਜਾਣਾ, ਠੀਕ ਹੈ ਨਾ। ਉਹ ਜੂਸ ਬਣਾ ਰਿਹਾ ਸੀਗਾ, ਉਹ ਕੁੜੀਆਂ ਵਾਪਸ ਮੁੜੀਆਂ, ਪਹਿਲੀ ਟਾਕੀ ਕ੍ਰੋਸ ਕਰਕੇ ਜਿਹੜੀਆਂ ਪਿੱਛੇ ਵਾਲੀਆਂ ਸੀਟਾਂ ਨੇ ਉੱਥੋਂ ਵਾਪਸ ਮੁੜੀ ਕੁੜੀ ਜਿਹਦੇ ਕਾਲਾ ਸੂਟ ਪਾਇਆ ਵਾ ਸੀ। ਉਹਨੇ ਮੇਰੀ ਗੱਡੀ ਦੀ ਆ ਕੇ ਟਾਕੀ ਖੋਲ੍ਹੀ, ਮੇਰੀ ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਨਹੀਂ ਚੱਲਦਾ ਸੀਗਾ, ਮੇਰਾ ਥੱਲੇ ਫੋਨ ਗਿਰ ਗਿਆ, ਮੈਂ ਥੱਲੇ ਝੁਕ ਗਿਆ, ਮੇਰੇ ਫੋਨ ਦਾ ਮੈਂ ਮੇਰਾ ਫੋਨ ਥੱਲੇ ਗਿਰ ਗਿਆ, ਮੈਂ ਭੈਣ ਚੋ ਫੋਨ ਥੱਲੇ ਗਿਰ ਗਿਆ, ਠੀਕ ਹੈ ਨਾ। ਮੈਂ ਇੱਦਾਂ ਕਿਹਾ, ਠੀਕ ਹੈ ਨਾ, ਗੱਡੀ ਦੇ ਸ਼ੀਸ਼ੇ ਬੰਦ ਨੇ, ਕਹਿੰਦੀ ਕੀ ਬੋਲ ਰਿਹਾ, ਗੱਡੀ ਦਾ ਸ਼ੀਸ਼ਾ ਨਹੀਂ ਚੱਲ ਰਿਹਾ, ਤੁਸੀਂ ਹੁਣ ਵੀ ਜਾ ਕੇ ਚੈੱਕ ਕਰ ਸਕਦੇ ਹੋ, ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਨਹੀਂ ਚੱਲਦਾ, ਉਹ ਡਾਊਨ ਨਹੀਂ ਹੁੰਦਾ, ਠੀਕ ਹੈ ਨਾ। ਉਹਨੇ ਮੇਰੀ ਗੱਡੀ ਦੀ ਟਾਕੀ ਖੋਲ੍ਹੀ, ਟਾਕੀ ਖੋਲ੍ਹ ਕੇ ਮੈਨੂੰ ਬੋਲੀ ਅਤੇ ਮੇਰੇ ਜੁੱਤੀ ਮਾਰਨ ਦੀ ਉਹਨੇ ਜੁੱਤੀ ਮਾਰੀ, ਤਾਂ ਅਸੀਂ ਉਹਨੂੰ ਮੈਂ ਪਿੱਛੇ ਧੱਕਿਆ। ਉਸ ਤੋਂ ਬਾਅਦ ਉੱਥੇ ਜਿਹੜੇ ਹੋਰ ਬੰਦੇ ਸੀਗੇ ਉਹ ਸਾਡੇ ਪਿੱਛੇ ਪੈ ਗਏ, ਉਹਨਾਂ ਨੇ ਮੇਰੇ ਇੱਟ ਮਾਰੀ ਇੱਥੇ, ਠੀਕ ਹੈ, ਮੇਰੇ ਕਿਰਚਾਂ ਮਾਰੀਆਂ ਇੱਧਰ, ਮੇਰੇ ਤਿੰਨ ਟਾਂਕੇ ਇੱਧਰ, ਪੰਜ ਟਾਂਕੇ ਪੰਜ ਇੰਚ ਦਾ ਇੱਧਰ ਟ ਸ ਲੱਗਿਆ ਵਾ ਅਤੇ ਤਿੰਨ ਕਿਰਚਾਂ ਮੇਰੇ ਇੱਥੇ ਵੱਜੀਆਂ ਨੇ, ਠੀਕ ਹੈ। ਉਹਨਾਂ ਵਿੱਚੋਂ ਦੋ ਤਿੰਨ ਸਰਦਾਰ ਸੀਗੇ, ਬਾਕੀ ਹੋਰ ਸੀਗੇ। ਸਾਰਾ ਇਲਜ਼ਾਮ ਮਤਲਬ ਸਾਡੇ 'ਤੇ ਲਾ ਤਾ ਵੀ ਤੁਸੀਂ ਵੀ ਇੱਕ ਕੁੜੀ ਨਾਲ ਧੱਕਾ ਕਰ ਰਹੇ ਹੋ, ਜਦ ਕਿ ਅਸੀਂ ਉਹਨਾਂ ਨੂੰ ਜਾਣਦੇ ਤੱਕ ਨਹੀਂ, ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਕੋਈ ਉਹਨਾਂ ਨਾਲ ਕੋਈ ਮਸਲਾ ਨਹੀਂ ਸੀਗਾ, ਠੀਕ ਹੈ ਨਾ। ਸਾਰੀ ਸਾਰੇ ਉਹ ਸਾਡੇ 'ਤੇ ਹੀ ਪੈ ਗਏ। ਮੈਂ ਉੱਥੋਂ ਨਿਕਲ ਵੀ ਗਿਆ ਸੀਗਾ, ਮੈਂ ਆਪਣੇ ਭਰਾ ਨੂੰ ਲੈ ਕੇ ਆਇਆ ਵੀ ਸੁਮੀਤ ਵੀਰੇ ਨੂੰ ਵੀ ਹਾਂ ਆ ਜਾ, ਵੀ ਮੇਰੀ ਗੱਡੀ ਖੜ੍ਹੀ ਆ ਉੱਥੇ ਅਤੇ ਮੇਰਾ ਭਰਾ ਹੈ ਉੱਥੇ, ਵੀ ਉਹਨੂੰ ਉਹਨੂੰ ਲੈ ਕੇ ਆਉਣਾ, ਠੀਕ ਹੈ ਨਾ। ਮੈਂ ਉੱਥੋਂ ਨਿਕਲ ਗਿਆ ਸੀ ਅਤੇ ਜਦੋਂ ਮੈਂ ਉਹਨਾਂ ਨੂੰ ਉੱਥੋਂ ਲੈਣ ਗਿਆ ਵੀ ਗੱਲ ਸੁਲਝਾ ਲਈਏ, ਤਾਂ ਸਾਰੀ ਭੀੜ ਉਹਦੇ ਉੱਪਰ ਹੀ ਮਾਰੀ, ਉਹਨਾਂ 'ਤੇ ਵੀ ਇੱਟਾਂ ਵੱਜੀਆਂ ਨੇ, ਉਹ ਚਾਰ ਜਣੇ ਸੀਗੇ, ਉਹਨਾਂ 'ਤੇ ਵੀ ਇੱਟਾਂ ਮਾਰੀਆਂ ਸਾਰੀ ਉਹਨਾਂ ਨੇ, ਠੀਕ ਹੈ ਨਾ। ਅਤੇ ਅਸੀਂ ਉੱਥੋਂ ਬ ਉਦੋਂ ਜਦੋਂ ਮੇਰੇ ਇੱਟ ਵੱਜੀ, ਮੈਂ ਤਾਂ ਬੇਹੋਸ਼ ਹੋ ਕੇ ਸਾਈਡ ਤੋਂ ਆ ਕੇ ਉੱਥੋਂ ਆ ਗਿਆ।
ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ।
ਗੋਲੀ ਗੋਲੀ ਕਿੰਨੇ ਚਲਾਈ?
ਨਹੀਂ, ਉਹ ਮੈਂ ਉਹ ਮੈਂ ਬੇਹੋਸ਼ ਹੋ ਕੇ ਉੱਥੋਂ ਆ ਗਿਆ ਸੀਗਾ ਜੀ।
ਕੋਈ ਰੰਜਿਸ਼ ਸੀਗੀ ਤੁਹਾਡੀ ਕਿ ਵੈਸੇ?
ਨਹੀਂ, ਮੈਂ ਵ- ਅਸੀਂ ਸੜਕ 'ਤੇ ਖੜ੍ਹੇ ਜੂਸ ਵਾਲੇ ਨੂੰ ਹਾਰਨ ਮਾਰ ਕੇ ਆਪਣੇ ਮੋਟਰਸਾਈਕਲ ਦੀ ਚਾਬੀ ਮੰਗ ਰਹੇ। ਸਾਡਾ ਮੋਟਰਸਾਈਕਲ ਜੂਸ ਵਾਲੇ ਦੇ ਕੋਲ ਖੜ੍ਹਾ ਸੀਗਾ। ਉਹ ਅਸੀਂ ਸਵੇਰੇ ਉਹ ਜਦੋਂ ਜਾ ਰਹੇ ਸੀ ਉਦੋਂ ਖੜ੍ਹਾਇਆ ਸੀਗਾ, ਸ਼ਾਮ ਨੂੰ ਅਸੀਂ ਘਰ ਨੂੰ ਜਾਣ ਦੇ ਟਾਈਮ ਉਦੋਂ ਲੈ ਕੇ ਆ ਰਹੇ ਸੀਗੇ। ਮੈਂ ਲੁਧਿਆਣੇ ਗਿਆ ਵਾ ਸੀਗਾ, ਮੇਰੀ ਤੁਸੀਂ ਉਹ ਦੇਖ ਸਕਦੇ ਹੋ ਲੋਕੇਸ਼ਨ ਵੀ ਲੁਧਿਆਣੇ ਦੀ ਸੀਗੀ। ਮੈਂ ਲੁਧਿਆਣੇ ਤੋਂ ਆਪਣਾ ਫੈਕਟਰੀ ਦਾ ਜਿਹੜਾ ਕੰਮ ਸੀਗਾ ਉਹ ਕਰਕੇ ਆ ਰਿਹਾ ਸੀਗਾ।
ਇਹ ਸਾਨੂੰ ਜੀ ਸਾਢੇ ਕੁ ਨੌ ਵਜੇ ਇੱਕ ਸੌ ਬਾਰਾਂ ਤੇ ਕਾਲ ਆਈ ਹੈ ਕਿ ਇੱਕ ਇੱਥੇ ਲੜਾਈ ਹੋਈ ਹੈ ਦੋ ਤਰ੍ਹਾਂ ਦੀ ਆਪਸ 'ਚ ਤੇ ਕੁਝ ਹਵਾਈ ਫਾਇਰ ਹੋਏ ਨੇ। ਅਸੀਂ ਮੌਕੇ ਤੇ ਇੱਥੇ ਆਏ ਹਾਂ ਵੈਰੀਫਾਈ ਕਰਨ। ਜਿਹੜੇ ਇੱਕ ਧਿਰ ਦਾ ਇੱਕ ਬੰਦਾ ਦਾਖਲ ਹੋਇਆ, ਦੂਜੇ ਧਿਰ ਦੇ ਵੀ ਦੋ ਤਿੰਨ ਬੰਦੇ ਉੱਥੇ ਦਾਖਲ ਹੋਣ ਗਏ ਨੇ। ਕਿਸੇ ਦੇ ਹਲੇ ਜੋ ਸਾਡੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ, ਕਿਸੇ ਦੇ ਕੋਈ ਮੇਜਰ ਇੰਜਰੀ ਤਾਂ ਨਹੀਂ ਹੈਗੀ, ਬਟ ਇਹ ਕਹਿੰਦੇ ਹੈ ਕਿ ਪਹਿਲਾਂ ਮਤਲਬ ਦੋ ਕੁੜੀਆਂ ਨੂੰ ਦੋ ਮੁੰਡਿਆਂ ਨਾਲ ਆਪਸ 'ਚ ਉਹਨਾਂ ਦੀ ਕੋਈ ਛੇੜਛਾੜ ਜਾਂ ਕੋਈ ਤਕਰਾਰਬਾਜ਼ੀ ਹੋਈ ਹੈ। ਉਸ ਤੋਂ ਬਾਅਦ ਗੱਲ ਵੱਧਦੀ ਹੋਈ, ਦੂਜੇ ਧਿਰ ਦੇ ਵੀ ਮੁੰਡੇ ਆ ਗਏ, ਉਹਨਾਂ ਦੀ ਆਪਸ 'ਚ ਲੜਾਈ ਹੋਈ ਹੈ। ਤੇ ਜਿਵੇਂ ਲੋਕ ਇੱਥੇ ਦੱਸ ਰਹੇ ਹੈ ਕਿ ਹਵਾਈ ਮਤਲਬ ਫਾਇਰ ਵੀ ਹੋਇਆ ਹੈਗਾ, ਪਰ ਕਿਸੇ ਦੇ ਹਲੇ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਕਿ ਕਿਸੇ ਦੇ ਵੱਜਿਆ ਹੋਵੇ। ਪਰ ਮੌਕੇ ਦੀ ਸਾਰੀ ਸੀਸੀਟੀਵੀ ਫੁਟੇਜ ਵੀ ਬਣੀ ਹੋਈ ਹੈ, ਉਹ ਵੀ ਸਾਡੇ ਬੰਦੇ ਦੇਖ ਰਹੇ ਨੇ। ਕੁਛ ਇਹਨਾਂ ਨੇ ਆਪਣੇ ਮੋਬਾਈਲਸ 'ਚ ਵੀ ਵੀਡੀਓਜ਼ ਬਣਾਈਆਂ। ਜਿਵੇਂ ਇਹ ਸਟੇਟਮੈਂਟ ਦੇਣਗੇ, ਉਹਦੇ ਮੁਤਾਬਿਕ ਕਾਰਵਾਈ।
ਸਰ, ਤੁਸੀਂ ਸੀਸੀਟੀਵੀ ਦੇਖੀ ਹੈ, ਉਹਦੇ ਵਿੱਚ ਕੀ ਲੱਗ ਰਿਹਾ ਤੁਹਾਨੂੰ ਕਿ ਮਤਲਬ ਕਿ ਕੋਈ ਰੰਜਿਸ਼ ਵਗੈਰਾ ਕਿ ਕੋਈ ਤਕਰਾਰਬਾਜ਼ੀ ਹੋਈ ਹੈ?
ਦੇਖੋ ਜੀ, ਸੀਸੀਟੀਵੀ 'ਚ ਆਡੀਓ ਤਾਂ ਹੁੰਦੀ ਨਹੀਂ, ਇਕੱਲੀ ਵੀਡੀਓ ਹੀ ਹੈ। ਹਾਂ, ਇੱਕ ਲੜਾਈ ਤੇ ਆਪਸ ਤਕਰਾਰਬਾਜ਼ੀ ਜ਼ਰੂਰ ਹੋ ਰਹੀ ਹੈ। ਉਹ ਕਿਸ ਵਜ੍ਹਾ ਕਰਕੇ ਹੋਈ ਜਾਂ ਕਿਸ ਗੱਲ ਕਰਕੇ ਲੜਾਈ ਹੋਈ, ਉਹਦੇ 'ਚ ਕੌਣ ਕੌਣ ਨੇ, ਅਸੀਂ ਕਿਸੇ ਨੂੰ ਪਛਾਣਦੇ ਤਾਂ ਹੈ ਨਹੀਂ। ਜਿਵੇਂ ਜਿਹੜੇ ਕੰਪਲੇਨੈਂਟ ਨੇ, ਉਹ ਜਿਵੇਂ ਜੋ ਸਟੇਟਮੈਂਟ ਲਿਖਾਉਣਗੇ, ਉਹਦੇ ਮੁਤਾਬਿਕ ਕਾਰਵਾਈ।
ਰਾਉਂਡ ਕਿੰਨੇ ਫਾਇਰ ਹੋਏ ਨੇ?
ਇਹ ਜੀ ਹਲੇ ਕੁਛ ਕੋਈ ਦੱਸ- ਇਸ ਬਾਰੇ ਕਲੀਅਰ ਨਹੀਂ ਹੈ ਸਾਨੂੰ।
ਠੀਕ ਹੈ, ਠੀਕ ਹੈ।
ਠੀਕ ਹੈ।